ਨਸ਼ਾ ਕਰੋ। ਬੜਾ ਆਕਵਰਡ ਲੱਗਣ ਡਿਆ ਜਿਹੜਾ ਮੈਂ ਇਹ ਲਫ਼ਜ਼ ਵਰਤਿਆ ਕਿ ਨਸ਼ਾ ਕਰੋ, ਪਰ ਕਰੋ ਕਿਹੜਾ? ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਉਹਨਾਂ ਦੀ ਸੇਵਾ ਕਰਨ ਦਾ। ਤੁਹਾਡੇ ਸਿਰ ਤੇ ਭੂਤ ਸਵਾਰ ਹੋ ਜਾਵੇ ਕਿ ਜਿਨ੍ਹਾਂ ਦੇ ਕਰਕੇ ਮੈਂ ਇਸ ਜੀਵਨ ਨੂੰ ਪ੍ਰਾਪਤ ਕੀਤਾ ਹੈ, ਇਸ ਦੁਨੀਆ ਵਿੱਚ ਆਇਆ ਹਾਂ, ਮੈਂ ਉਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦੇਣੀ। ਇਸ ਤਰ੍ਹਾਂ ਦਾ ਨਸ਼ਾ ਕਰੋ, ਅਸੀਂ ਸ਼ਾਬਾਸ਼ ਦੇਵਾਂਗੇ। ਨਸ਼ਾ ਕਰੋ ਕਿਹੜਾ? ਖੇਡਾਂ ਦਾ। ਦਰਬੁਰਜੀ ਸਾਡੇ ਇੱਥੇ ਛਿੰਝ ਲੱਗਦੀ ਹੈ ਤੇ ਉਹ ਸਿਰਫ ਤੁਹਾਨੂੰ ਵਿਖਾਉਣ ਲਈ ਨਹੀਂ ਹੈ। ਉੱਥੇ ਜਦੋਂ ਬੱਚੇ ਫੇਰੀ ਨਿਕਲਦੇ ਹਨ, ਪਹਿਲਵਾਨ ਫੇਰੀ ਨਿਕਲਦੇ ਹਨ, ਤੇ ਉਸ ਫੇਰੀ ਵਿੱਚ ਤੁਹਾਡੇ ਮਨ ਉੱਤੇ ਸਾਈਕੋਲੋਜੀਕਲੀ ਅਸਰ ਪੈਂਦਾ ਹੈ ਕਿ ਇਸ ਪਹਿਲਵਾਨ ਦੇ ਮਸਲ ਬੜੇ ਵਧੀਆ ਹਨ, ਮੈਂ ਇਹਦੇ ਵਰਗਾ ਬਣਨਾ ਹੈ, ਇਹ ਬੱਚਾ ਬਹੁਤ ਫੁਰਤੀਲਾ ਘੁਲਦਾ ਹੈ, ਮੈਂ ਇਹਦੇ ਵਰਗੀ ਜਾਚ ਸਿੱਖਣੀ ਹੈ, ਇਹਨੂੰ ਅੰਗ ਆਉਂਦੇ ਹਨ। ਸੋ ਜਦੋਂ ਅਸੀਂ ਛੋਟੇ ਸੀਗੇ, ਹੁਣ ਤੇ ਬਜ਼ੁਰਗਾਂ 'ਚ ਆ ਗਏ, ਦਰਬੁਰਜੀ ਜਾਂਦੇ ਸੀ ਤੇ ਉਹਦੇ ਤੋਂ ਪਹਿਲਾਂ ਮਹੀਨਾ ਮਹੀਨਾ ਸਾਡੇ ਪਿੰਡ ਦੇ ਬਜ਼ੁਰਗ ਇੱਥੇ ਪੁਲ ਦੇ ਉੱਤੇ ਅਖਾੜਾ ਲਾ ਕੇ ਘੁਲਾਉਂਦੇ ਰਹਿੰਦੇ ਹੁੰਦੇ ਸੀ ਮਿੱਟੀ ਵਿੱਚ। ਔਰ ਹੁਣ ਤੁਸੀਂ ਗੱਦਿਆਂ ਤੇ ਨਹੀਂ ਘੁਲਦੇ। ਇਹਦਾ ਵੀ ਕਾਰਨ ਹੈ। ਸੋ ਇਸ ਗੱਲ ਤੋਂ ਨਾ ਘਬਰਾਓ, ਇੱਧਰ ਨੂੰ ਤੁਰੋ। ਫਿਰ ਜਦੋਂ ਤੁਸੀਂ ਸਕੂਲ 'ਚ ਜਾਂਦੇ ਹੋ, ਇਹ ਨਸ਼ਾ ਨਾ ਕਰੋ ਜਿਹੜਾ ਮੁਫਤ ਮਿਲਦਾ ਹੈ, ਮੁੱਲ ਮਿਲਦਾ ਹੈ। ਵਿੱਦਿਆ ਦਾ ਨਸ਼ਾ ਕਰੋ। ਤੁਹਾਡੇ ਮਨ ਵਿੱਚ ਇਹ ਵਿਦਵਤਾ ਹੋਵੇ ਕਿ ਮੈਂ ਅੱਗੇ ਵਧਣਾ ਹੈ। ਜਿਹੜੇ ਵੀ ਬੰਦੇ, ਜਿਹੜੇ ਵੀ ਇਨਸਾਨ ਮੁਰੰਮਤਾਂ ਤੇ ਚੜ੍ਹੇ ਹਨ, ਉਹ ਮੁੱਲ ਦੇ ਨਸ਼ਿਆਂ ਨਾਲ ਨਹੀਂ ਚੜ੍ਹੇ। ਤੁਸੀਂ ਆਪਣੇ ਪ੍ਰਧਾਨ ਮੰਤਰੀਆਂ ਨੂੰ ਵੇਖੋ, ਉਹ ਖੰਭੇ ਹੇਠਾਂ ਲਾਈਟ ਸੀ, ਨਸ਼ੇ ਵਿੱਚ ਉੱਥੇ ਬੈਠ ਕੇ ਪੜ੍ਹਦੇ ਸਨ ਤੇ ਉਹ ਗਵਰਨਰ, ਆਪਣੇ ਬੈਂਕ ਦੇ ਗਵਰਨਰ ਜਨਰਲ ਵੀ ਬਣੇ, ਉਹ ਆਦਮੀ ਪ੍ਰਧਾਨ ਮੰਤਰੀ ਵੀ ਬਣੇ, ਔਰ ਉਹਨਾਂ ਦਾ ਅੱਜ ਵੀ ਨਾਂ ਲਿਆ ਇਸ ਕਰਕੇ ਜਾਂਦਾ ਹੈ ਕਿ ਉਹਨਾਂ ਨੇ ਪੜ੍ਹਾਈ ਦਾ ਨਸ਼ਾ ਕੀਤਾ। ਤੁਹਾਡੇ ਰਾਸ਼ਟਰਪਤੀ, ਫਿਰ ਤੁਹਾਡੇ ਡਾਕਟਰ, ਕਿਹਦੇ ਕਿਹਦੇ ਨਾਂ ਲਓਗੇ ਤੁਸੀਂ? ਉਹਨਾਂ ਦਾ ਨਕਲ ਕਰੋ, ਇਹਨਾਂ ਦਾ ਨਸ਼ਾ ਕਰੋ, ਤੁਹਾਨੂੰ ਅਸੀਂ ਸ਼ਾਬਾਸ਼ ਦੇਵਾਂਗੇ। ਹੁਣ ਕੀ ਹੋ ਰਿਹਾ ਹੈ? ਪਹਿਲੀ ਗੱਲ, ਜਿਹੜੀ ਸ਼ੁਰੂ ਹੁੰਦੀ ਹੈ ਘਰ ਤੋਂ। ਇਹ ਨਾ ਸੋਚੋ ਬੱਚੇ ਤੁਹਾਨੂੰ ਨਹੀਂ ਵੇਖਦੇ, ਪ੍ਰਾਹੁਣਾ ਮਗਰੋਂ ਆਉਂਦਾ ਹੈ। ਕੁਛ ਨਾ ਕੁਛ ਤੁਸੀਂ ਉਹਦੇ ਲਈ ਇਹੋ ਜਿਹਾ ਕਰਦੇ ਹੋ ਜਿਹਦਾ ਨਾਮ ਮੈਂ ਲੈਣਾ ਨਹੀਂ ਚਾਹੁੰਦਾ। ਬੱਚੇ ਤੁਹਾਨੂੰ ਵੇਖਦੇ ਹਨ ਕਿ ਜਦੋਂ ਪ੍ਰਾਹੁਣਾ ਆਇਆ ਹੈ ਤੇ ਇਹ ਕੀ ਪਰੋਸ ਕੇ ਦੇ ਰਹੇ ਹਨ, ਵੇਖਦੇ ਤੇ ਸਹੀ, ਪ੍ਰਾਹੁਣੇ ਦੀ ਖਾਤਰ ਵਾਸਤੇ ਇਹ ਚੀਜ਼ ਦਿੱਤੀ ਜਾਂਦੀ ਹੈ, ਮੈਂ ਵੀ ਟੱਚ ਕਰਕੇ ਵੇਖਾਂ। ਉਹ ਟੱਚ ਕਰਦਿਆਂ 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 ਹੈਬਿਚੁਅਲ ਹੋ ਜਾਏਗਾ। ਇਸ ਕਰਕੇ ਪਹਿਲਾਂ, ਸਭ ਤੋਂ ਪਹਿਲਾਂ ਅਸੀਂ ਸੁਧਰੀਏ।